ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬਲਾਸਪੁਰ ਦੇ ਵਿੱਚ। ਤੇ ਬਲਾਸਪੁਰ ਪਿੰਡ ਆ ਜਿਹੜਾ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਰਹਿ ਜਾਂਦਾ ਵਾ ਮਿੱਤਰੋ। ਤੇ ਜਾਨਵਰ ਤੁਹਾਡੇ ਲਈ ਲੈ ਕੇ ਆ ਗਿਆ ਦੋ, ਦੋਵੇਂ ਕੱਟੀਆਂ ਮਿੱਤਰੋ ਨੀਲੀ ਰਾਵੀ ਨਸਲ ਦੇ ਵਿੱਚ ਆ ਤੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ, ਜਿੰਦਾ ਕੱਟੀਆਂ ਝੋਟੀਆਂ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਇਸ ਘਰ ਦੇ ਵਿੱਚੋਂ ਵੀ ਦੂਜੇ ਤੀਜੇ ਦਿਨ ਚੌਥੇ ਦਿਨ ਤਾਂ ਵੱਟ ਤੇ ਪਈ ਹੁੰਦੀ ਆ ਵੀਡੀਓ। ਤੇ ਅੱਜ ਫਿਰ ਤੁਹਾਨੂੰ ਦੋ ਨਗ ਵਿਖਾਉਣੇ ਆ, ਅੰਗਾਂ ਦੇ, ਆਰਾਂ ਦੇ ਤੇ ਭਾਅ ਦੇ ਬਿਲਕੁਲ ਗਰੰਟੀ ਵਾਲੇ ਜਾਨਵਰ ਆਉਂਦੇ ਆ, ਕਿਉਂਕਿ ਜੇ ਭਾਅ ਲੋਟ ਆ ਤੇ ਤਾਂ ਹੀ ਜਾਨਵਰ ਮਿੰਟੋ ਮਿੰਟ ਵਿਕੇ ਹੁੰਦੇ ਆ ਮਿੱਤਰੋ। ਵੀਡੀਓ ਪੈਣ ਦੀ ਦੇਰ ਹੁੰਦੀ ਆ ਤੇ ਜਾਨਵਰ ਆਪੋ ਆਪਣੇ ਟਿਕਾਣਿਆਂ ਤੇ ਹੁੰਦੇ ਆ। ਅੱਜ ਵੀ ਫਿਰ ਉਸੇ ਤਰ੍ਹਾਂ ਹੀ ਕਰਦੇ ਆ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲ ਦਿਓ ਜੀ। ਹੋਰ ਸਿਹਤਾਂ ਜੀ?
ਬਹੁਤ ਹੀ ਵਧੀਆ ਬਸ।
ਪਰਿਵਾਰ ਘਰ ਬਾਰ ਅੱਛਾ, ਅੱਜ ਆ ਕੇ ਦੋ ਜਾਨਵਰ ਹਨਾ?
ਐਨ ਕਿਰਪਾ ਮਾਲਕ ਦੀ। ਹਾਂਜੀ।
ਅੱਛਾ ਵੀ ਪਹਿਲਾਂ ਤਾਂ ਐਂ ਦੱਸ ਵੀ ਲੋਕ ਆਂਦੇ ਵੀ ਤੁਸੀਂ ਵੀਡੀਓ ਬਣਾਉਂਦੇ ਆ ਦੂਰੋਂ ਹਨਾ?
ਅੱਛਾ ਹਾਂਜੀ, ਕਈ ਭਰਾ ਕਹਿ ਦਿੰਦੇ ਆ, ਕਹਿੰਦੇ ਯਾਰ ਵੀ ਦੂਰੋਂ ਬਣਾਈ ਆ।
ਹੈਂ,
ਮੈਂ ਕਿਹਾ ਵੀ
ਜੇ ਬਣਾ ਲਈਏ ਨੇੜਿਓਂ ਤੇ ਫਿਰ ਕਹਿ ਦਿੰਦੇ ਵੀ ਤੁਸੀਂ ਵੱਡੀਆਂ ਵਿਖਾ ਦੀਆਂ, ਹੁਣ ਜਾਈਏ ਕਿੱਧਰ, ਦੱਸ ਦੇ ਮੈਨੂੰ ਹੈਂ।
ਵੱਡੀਆਂ ਵਿਖਾਤੀਆਂ। ਹਾਂ ਹਾਂ ਹਾਂ।
ਤੇ ਆਹ ਵੇਖ ਲਓ ਮਿੱਤਰੋ, ਵਿਚਾਲੜਾ ਜਿਹਾ ਸਾਈਜ਼ ਕਰਤਾ, ਨਾ ਮੈਂ ਬਾਹਲੀ ਨੇੜੇ ਕੀਤੀ ਹੋਈ ਆ ਵੀਡੀਓ ਤੇ ਨਾ ਬਾਹਲੀ ਰੱਖੀ ਹੋਈ ਆ ਦੂਰ। ਚਲੋ ਵੀ ਤੁਸੀਂ ਜੋ ਚੀਜ਼ ਦਿਸ ਰਹੀ ਆ ਉਹੀ ਤੁਹਾਨੂੰ ਕਨਫਰਮ ਦਿਸੂਗੀ, ਕਿਉਂਕਿ 1.7 ਤੇ ਮੈਂ ਕਰਕੇ ਵੀਡੀਓ ਬਣਾ ਰਿਹਾ, ਉਸ ਹਿਸਾਬ ਤੇ ਜੱਜਮੈਂਟ ਆਪਦੀ ਕਰ ਲਿਆ ਜੇ। ਅੱਛਾ ਬਈ, ਆਹ ਕੱਟੀ ਆ ਜਿਹੜੀ ਨੀਲੀ ਰਾਵੀ 'ਚ ਪੈਂਦੀ ਆ ਹਨਾ, ਜਾਂ ਤਾਂ ਇਹਨੂੰ ਹੁਣ HF ਗਾਵਾਂ ਵਾਂਗੂ ਡੱਬੀ ਕਹਿ ਸਕਦੇ ਆ ਆਪਾਂ ਹਨਾ, ਤੇ ਜਾਂ ਕਹਿ ਸਕਦੇ ਆ ਇਹਨੂੰ ਆਪਾਂ ਨੀਲੀ ਰਾਵੀ ਦੀ।
ਹਾਂਜੀ ਹਾਂਜੀ। ਹਾਂ ਬਸ ਜਿਹੜੇ। ਹਾਂਜੀ।
ਅੱਛਾ, ਕਿੰਨੀ ਉਮਰ ਦੀ ਆ ਬਾਈ?
ਇਹ ਹੈਗੀ ਆ 10 ਤੋਂ 11 ਮਹੀਨੇ ਦੀ।
10 ਤੋਂ 11 ਮਹੀਨਿਆਂ ਦੀ।
ਹੂੰ।
ਅੱਛਾ ਬਾਈ, ਇੱਕ ਪੁੜਾ ਮੈਨੂੰ ਐ ਜਿੱਦਾਂ ਜਿਹੜਾ ਲੱਗਦਾ ਵੀ ਜਿਵੇਂ ਵੀ ਇੱਕ ਹੁੰਦਾ ਵੀ ਆਪਾਂ ਦਾਬ ਦਾਬ ਵਾਲਾ ਨਹੀਂਗਾ ਸਿਸਟਮ, ਇਹਨੂੰ ਠੋਕਰ ਲੱਗੀ ਹੋਈ ਆ।
ਹਾਂ, ਠੋਕਰ ਲੱਗੀ ਹੋਈ ਆ, ਜਿਵੇਂ ਬੱਚਾ ਹੁੰਦਾ ਕਹਿ ਦਈਏ ਆਪਾਂ ਦੁੱਧ ਪੀਣ ਵੇਲੇ ਤਿਲਕ ਤੁਲਕ ਕੇ ਨਹੀਂ ਡਿੱਗ ਪੈਂਦਾ।
ਹਾਂ, ਜਾਂ ਠੋਕਰ ਲੱਗੀ ਆ ਹਨਾ।
ਹਾਂ ਹਾਂ, ਤੇ ਉਸ ਹਿਸਾਬ ਨਾਲ ਬੇਮਲੂਮਾ ਜਿਹਾ ਹੋਇਆ ਵਾ।
ਹੂੰ ਹੂੰ ਕਰੀ ਇੱਕ ਵਾਰੀ ਝੋਲੀ ਫੇਰ ਵਿਖਾ ਦੀ ਜਾਂਦੀ।
ਕੋਈ ਹੋਰ ਕੋਈ ਉਹ ਲੰਗ ਨਹੀਂ, ਕੁਝ ਹੋਰ ਨਹੀਂ ਹੈ। ਤੇ ਪਰ ਆਪਾਂ ਜਿਹੜੇ ਵੀ ਭਰਾ ਨੇ ਸੌਦਾ ਕਰਨਾ ਸੋਚ ਸਮਝ ਕੇ ਆ ਦੋ ਥਣ ਗੁਲਾਬੀ।
ਹਾਂ ਹਾਂ, ਆ ਇਹਦਾ ਪੁੜਾ ਵੇਖ ਲਓ ਮਿੱਤਰੋ, ਠੋਕਰ ਲੱਗੀ ਹੋਈ ਆ। ਉਵੇਂ ਨਹੀਂਗਾ ਵੀ ਇਹ ਗੱਲ ਨੋਟ ਰੱਖਿਆ ਜੇ ਵੀ ਠੋਕਰ ਵਾਲਾ ਵਾ, ਫਿਰ ਤੁਸੀਂ ਕਹੋ ਵੀ ਜੇ ਨਾ ਦੱਸੀਏ ਤਾਂ ਤੁਸੀਂ ਸਮਝ ਵੀ ਨਹੀਂ ਸਕਦੇ, ਪਰ ਯਾਰ ਜਿਹੜੀ ਚੀਜ਼ ਨਿਗਾਹ ਦੇ ਵਿੱਚ ਆ ਗਈ ਨਾ, ਉਹ ਵੀ ਦੱਸਣਾ ਆਪਣਾ ਜ਼ਰੂਰੀ ਫਰਜ਼।
ਹਾਂਜੀ, ਜ਼ਰੂਰ।
ਅੱਛਾ ਬਾਈ, ਕੀ ਰੇਟ ਰਹੂਗਾ
ਇਹ ਦੇ ਦਿਆਂਗੇ 16,000 ਦੀ ਦੇ ਦਿਆਂਗੇ।
ਸਿਰਫ?
ਹਾਂਜੀ।
ਫਿਰ ਤਾਂ ਠੀਕ ਆ ਯਾਰ, ਕੋਈ ਮਾੜੀ ਨਹੀਂ। 16 ਚ ਮਾਣ ਤਾਣ ਵੀ ਕਰਦੇ ਆ।
ਹਾਂ, ਮਾਨਤਨ।
ਠੀਕ ਆ। ਅੱਛਾ, ਆਹ 2 ਨੰਬਰ ਵਾਲੀ ਕੱਟੀ ਬਾਈ?
2 ਨੰਬਰ ਵਾਲੀ ਕੱਟੀ ਦੀ ਉਮਰ ਹੋਊ 13 ਮਹੀਨੇ।
13 ਮਹੀਨੇ।
ਹਾਂਜੀ।
ਠੀਕ ਆ ਬਾਈ। ਅੱਛਾ, ਨਿਸ਼ਾਨੀਆਂ ਥੋੜੀਆਂ ਜਿਹੀਆਂ ਮੂਹਰਲੇ ਪੈਰਾਂ ਦੇ ਘੱਟ ਆ।
ਮੂਹਰਲੇ ਪੈਰਾਂ ਤੇ ਹੈ ਨਹੀਂ ਗੇ, ਕਾਲੇ ਆ ਪੈਰ।
ਹਾਂ
ਆਮ ਹੀ ਆਪਣੇ ਜਾਨਵਰ ਘਰੇ ਰੱਖੇ, ਉਹਨਾਂ ਦੇ ਵੀ ਵਿੱਚ ਕਾਲੇ ਆ।
ਹਾਂ, ਕਈ ਹੁੰਦੇ ਆ ਮਾਰਕਿੰਗ ਜਾਣੀ ਕਿ ਕਹਿ ਸਕਦੇ ਘੱਟ ਆ।
ਹਾਂ, ਤੇ ਉਹ ਘੱਟ ਆ, ਉਹ ਬਰੀਕੀਆਂ ਬਰੂਕੀਆਂ ਬਹੁਤ ਆ, ਅੱਖਾਂ ਜਮਾਂ ਚਿੱਟੀਆਂ ਐ। ਤੇ ਹਾਂ, ਜਗਦੀਆਂ, ਨੱਕ ਵੱਡਾ।
ਹੂੰ, ਅੱਖਾਂ ਲਾਟ ਵਾਂਗੂ ਜਗਦੀਆਂ ਨਾ। ਡੇਲਾ ਨੇ ਨੀਲਾ ਵੇਖੋ ਕਿੱਡਾ ਚੰਗਾ ਡੇਲਾ ਵੇਖੋ, ਆ ਵੇਖ।
ਹਾਂ ਹਾਂ ਹਾਂ।
ਹਾਂ ਵੇਖ, ਅੱਛਾ ਬਾਈ, ਹੁਣ ਇਹ ਕਿੰਨੇ ਮਹੀਨੇ? 13 ਮਹੀਨਿਆਂ ਦੀ ਆ ਹਨਾ?
13 ਮਹੀਨਿਆਂ ਦੀ ਆ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 20,000 ਦੀ ਦੇ ਦਿਆਂਗੇ।
20,000 ਦੀ, 20 ਤੇ ਹੋ ਗਿਆ 16, 36,000।
36,000।
ਅਗਲਾ ਕਹੇ ਵੀ 36,000 ਚੋਂ ਕਰਦੇ ਥੋੜਾ ਬਹੁਤਾ ਬਾਈ ਮਾਣ ਤਾਣ ਬਿਲਾਸਪੁਰ ਵਾਲਿਆ।
ਹਾਂਜੀ।
ਤੇ ਕਿਲੋਮੀਟਰ ਕਿੰਨੇ ਦੀ ਪਹੁੰਚ ਕਰੇਗਾ?
ਦੇਖੋ, ਜੇ ਤਾਂ ਕੋਈ ਭਰਾ ਮਾਨਤਾਨ ਕਰਾਉਣਾ ਚਾਹੁੰਦਾ ਤਾਂ ਮਾਨਤਾਨ ਕਰ ਦਿਆਂਗੇ।
ਹਾਂ ਹਾਂ।
ਜੇ ਭਰਾ ਪਹੁੰਚ ਕਰਾਉਣੀ ਚਾਹੁੰਦਾ ਤਾਂ 100 ਕਿਲੋਮੀਟਰ ਦੀ ਪਹੁੰਚ ਦੇ ਦਿਆਂਗੇ।
ਹਾਂ ਹਾਂ,
ਮਾਨਤਾਨ ਇਹੀ ਹੈ ਵੀ ਜਾਂ ਤਾਂ ਪਹੁੰਚ ਕਰਾ ਲਵੇ ਤੇ ਜਾਂ ਮਾਨਤਾਨ।
ਤੇ ਜਾਂ ਮਾਨਤਾਨ ਕਰਾ ਲਵੇ। ਠੀਕ ਹੈ ਬਾਈ। ਲੈ ਵੀ ਮਿੱਤਰੋ, ਜਾਂ ਤਾਂ ਤੁਹਾਡੇ ਘਰੇ ਆ ਕੇ ਡਾਲੇ ਤੋਂ ਉਤਰ ਜਾਣਗੀਆਂ ਤੇ ਜਾਂ ਫਿਰ ਤੁਹਾਡਾ ਹੋ ਜਾਊਗਾ ਮਾਨਤਾਨ। ਕੱਲੀ ਕੱਲੀ ਤੇ ਕੋਈ ਜਿਹੜਾ ਕਿਰਾਇਆ ਜਿਹੜਾ ਪਹੁੰਚ ਆ ਉਹ ਨਹੀਂ ਹੋਣੀ ਜੋੜਾ ਲੈਣ ਤੇ।
ਨਹੀਂ, ਹਾਂਜੀ।
ਇੱਕ ਦਵਾ ਦਿਓ ਗੁਆਂਢੀਆਂ ਨੂੰ ਤੇ ਇੱਕ ਰੱਖ ਲਿਆ ਜੇ ਆਪ, ਤੇ ਫਿਰ ਬਾਈ ਤੁਹਾਡਾ ਕਿਰਾਇਆ ਹੋ ਜਾਣਾ ਵਾ ਮੁਫਤ ਦੇ ਵਿੱਚ ਪਹੁੰਚ, ਤੇ ਤੁਹਾਨੂੰ ਚੋਂ ਗੱਲਬਾਤ ਦੇ ਸੌਦਾ ਜਿਹੜਾ ਕੋਈ ਮਾੜਾ ਮੋਟਾ ਤਾਂ ਲੱਜ ਜੀ ਰੱਖ ਹੀ ਲੈਂਗਾ ਅਗਲੇ ਦੀ।
ਨਹੀਂ, ਐ ਤਾਂ ਕੋਈ ਗੱਲ ਨਹੀਂ, ਐ ਨਹੀਂ ਕੋਈ ਗੱਲ, ਅੱਗੇ ਕਿਹੜਾ ਵੀ ਆਪਾਂ ਵੇਚਦੇ ਕਰਦੇ ਨਹੀਂ ਜਾਂ ਮਾਨਤਾਨ ਨਹੀਂ ਕਰਦੇ, ਕੋਈ ਗੱਲ ਨਹੀਂ।
ਹਾਂ ਹਾਂ ਵੀ ਹਨਾ, ਹਾਂ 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 ਹਾਂ, ਹੁੰਦਾ ਹੀ ਆ ਯਾਰ।
ਹਾਂ,
ਲੈ ਵੀ ਬਾਈ ਗੱਲਬਾਤ ਕਰ ਲਓ, ਕੱਟੀਆਂ ਸਾਂਭ ਲਿਓ ਜਾ ਕੇ, ਦੋ ਬੋਰੀਆਂ ਨਾਲ ਹੀ ਫੀਡ ਦੀਆਂ ਰੱਖ ਕੇ ਲੈ ਜਾਓ, ਤੇ ਇਹੀ ਕੱਟੀਆਂ ਪਹਿਚਾਣ ਚ ਨਹੀਂ ਆਉਣੀਆਂ। ਤੇ ਅੱਛਾ ਬਾਈ, ਨੰਬਰ ਤਾਂ ਹੈਗਾ 9814956241 ਹਨਾ?
40। ਹਾਂਜੀ।
9814956241, 9814956241। ਗੱਲਬਾਤ ਦੇ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ।